ਅਗੇ ਥੋੜਾ ਜਿਹਾ ਲਿਆਓ ਇਹ ਪੋਲੀਆ ਹੋ ਗਿਆ ਜੀ ਇਹਦੇ ਸਿਰ ਦੀ ਵਾਗ ਕੇ ਪੋਲੀਆ ਹੋ ਗਿਆਗਾ ਇਹ ਤਾਂ ਪੋਲੀਆ ਚੋਲਾ ਛਾਪ ਦਸ ਤੋਂ ਮਾਵੀਆ ਮੁਰਦਾਬਾ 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 ਚੋਲਾ ਛਾਪ ਜੱਟਾਂ ਮਾਵੀਆ ਮੁਰਦਾਬਾ ਮੁਰਦਾਬਾ Yeah, but ਇਹਨਾਂ ਕੋਲ ਜਿਹੜਾ ਫਨੇਸ਼ ਨਗਰ 72 ਕੇ ਰੋਡ ਗਰੀਨਾਂ ਨਾ ਇਹਨਾਂ ਨੇ ਸਿਹਤ ਵਿਭਾਗ ਕੋਲ ਕੋਈ ਰਜਿਸਟ੍ਰੇਸ਼ਨ ਕਰਾਈ ਆ ਸੋ ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਪੱਤਰ ਦਿੱਤੇ ਰਾਹੀਂ ਕਹਿ ਚੁੱਕੇ ਆ ਕਿ ਇਹਨਾਂ ਦੀ ਡਿਗਰੀਆਂ ਜਿਹੜੀਆਂ ਉਹ ਚੈੱਕ ਕੀਤੇ ਜਾ। ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਚੁੱਕੇ ਆ ਜੇ ਜਿਹੜੀ ਅੱਜ ਸ਼ਹਿਰ ਵਿੱਚ ਠੋਲਾ ਸਾਹਿਬ ਡਾਕਟਰ ਆ ਠੋਲਾ ਸਾਹਿਬ ਡਾਕਟਰਾਂ ਦੀ ਡਿਗਰੀਆਂ ਚੈੱਕ ਕਰੀਏ ਤੇ ਇਹਦੀਆਂ ਉਹ ਉਹਨਾਂ ਦੀ ਰਜਿਸਟ੍ਰੇਸ਼ਨ ਸਰਕਾਰ ਚੈੱਕ ਕਰੀਏ ਕਿ ਵਾਕਈ ਡਾਕਟਰੀ ਦਾ ਇਲਾਜ ਕਰਨ ਜੋਗੇ ਹੈਗੇ ਵੀ ਕੀ ਨਹੀਂ ਹੈਗੇ। ਔਰ ਜਿਹੜੇ ਬੰਦੇ ਇਹਦੇ ਚ ਕੁਆਲੀਫਾਈ ਨਹੀਂ ਹੈਗੇ ਉਹਨਾਂ ਦੀ ਦੁਕਾਨਦਾਰੀ ਬੰਦ ਹੋਣੀ ਚਾਹੀਦੀ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਸਾਡੀ ਇਹ ਕੋਈ ਪ੍ਰਸੰਸ਼ ਦੁਸ਼ਮਣੀ ਨਹੀਂ ਜਿਹੜੇ ਠੋਲਾ ਸਾਹਿਬ ਡਾਕਟਰ ਆ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ ਔਰ ਆਰਥਿਕ ਪੌੜੀ ਵੀ ਲੋਕਾਂ ਸਰਕਾਰ ਦਾ ਜਿਹੜਾ ਨਿਸ਼ਾਨਾ ਹੈ ਕਿ ਲੋਕਾਂ ਨੂੰ ਵਧੀਆ ਸਿਹਤ ਦੇਣਾ ਇਹ ਉਹਦੇ ਉਲਟ ਖਿਲਾਫ ਇਸ ਮੁਹੱਲੇ ਜਿਹੜਾ ਮੁਹੱਲੇ ਦੇ ਵਿੱਚ ਜਿਹੜੇ ਡਾਕਟਰ ਹਰ ਨੁੱਕਰ ਹਰ ਗਲੀ ਦੇ ਵਿੱਚ ਇਹ ਚੋਲਾ ਛਾਪ ਡਾਕਟਰ ਨੇ ਇਹਨਾਂ ਕੋਈ ਡਿਗਰੀ ਨਹੀਂ ਹੈ ਕੋਈ ਜਿਸਟ੍ਰੀਸ਼ਨ ਨਹੀਂ ਹੈ ਸਰਕਾਰ ਚੈੱਕ ਕਰੇ ਸਾਨੂੰ ਕਿਸੇ ਨਾਲ ਕੋਈ ਦੁਸ਼ਮਣੀ ਕੋਈ ਸਾਡਾ ਕੋਈ ਉਹ ਨਹੀਂ ਹੈਗਾ ਪਰਸਨਲ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਜੀ ਅਸੀਂ ਕਹਿੰਦੇ ਹਾਂ ਸਰਕਾਰ ਇਹਨਾਂ ਦੀਆਂ ਡਿਗਰੀਆਂ ਚੈੱਕ ਕਰੇ ਤੇ ਇਹਨਾਂ ਦੀ ਜਿਹੜਾ ਜਿਹੜਾ ਰਜਿਸਟ੍ਰੇਸ਼ਨ ਉਹ ਚੈੱਕ ਕਰੇ ਕਿ ਸਰਕਾਰ ਵੱਲੋਂ ਇਹਨਾਂ ਕੋਲ ਵਾਕਈ ਰਜਿਸਟ੍ਰੇਸ਼ਨ ਹੈਗੀ ਹੈ ਜਿਹੜੇ ਕੋਲ ਰਜਿਸਟ੍ਰੇਸ਼ਨ ਹੈਗੀ ਹੈ ਜਿਹਦੇ ਕੋਲ ਡਿਗਰੀ ਹੈਗੀ ਹੈ ਉਹ ਆਪਣਾ ਇਲਾਜ ਕਰ ਸਕਦਾ ਪਰ ਜਿਨਾਂ ਕੋਲ ਨਹੀਂ ਹੈਗੀ ਉਹਨਾਂ ਦੀ ਦੁਕਾਨਦਾਰੀ ਡਾਕਟਰ ਅਮੇਡਕੜ ਹਸਪਤਾਲ ਨਾਲ ਬੰਦ ਕਰਾਈਗੀ ਔਰ ਆਪ ਜੀ ਦੇ ਚੈਨਲ ਰਾਹੀਂ ਮੈਂ ਸਿਵਲ ਸਰਜਨ ਸਿਹਤ ਵਿਭਾਗ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ 15 ਦਿਨਾਂ ਦੇ ਅੰਦਰ ਅੰਦਰ ਜੇ ਇਹਨਾਂ ਦੀ ਨਾ ਕੋਈ ਕਾਰਵਾਈ ਹੋਈ ਤਾਂ ਅਸੀਂ ਸਿਹਤ ਵਿਭਾਗ ਸਿਵਲ ਸਰਜਨ ਦਫ਼ਤਰ ਤੱਕ ਰਾਵ ਵੀ ਕੀਤਾ ਜਾਊਗਾ ਇਸ ਸਮਾਂ ਆਨੰਦਪੁਰ ਦਾ ਸਾਹਿਬ ਦਾਪਤਰੀ ਮਾਨ ਹਰ ਬਾਈਕ ਦਾ ਲਾਗ ਅਗਰ ਉਹ ਹੀ ਤਾਂ ਮੈਂ ਹੈਰਾਨਾ ਕਿਤੇ ਨਾ ਕਿਤੇ ਉੱਪਰ ਤੱਕ ਇੰਨੀ ਦੀ ਸੈਟਿੰਗ ਹੈ ਕਿਉਂਕਿ ਬਹੁਤ ਜ਼ਬਰਦਸਤ ਕਿਉਂਕਿ ਦੇਖੋ ਤੁਹਾਡੇ ਚੈਨਲ ਤੇ ਧਿਆਨ ਦਿਮਾ ਲਿਆਣਾ ਚਾਹੁੰਦਾ ਹਾਂ ਕਿ ਡੀ ਐਚਓ ਮੈਡਮ ਅਮਰਜੀਤ ਕੌਰ ਉਹ ਜਿਹੜਾ ਬਾਤੀ ਪਨੀਰ ਹੈ ਜਿਹੜਾ ਖਰਾਬ ਪਨੀਰ ਹੈ ਉਹ ਮੌਕੇ ਤੇ ਜਾ ਕੇ ਫੜਦੀ ਹੈ ਔਰ ਉਹਨੂੰ ਖਤਮ ਕਰਦੀ ਹੈ ਪਨੀਰ ਨੂੰ ਔਰ ਉਸ ਪਨੀਰ ਨੂੰ ਖਾਣ ਨਾਲ ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ ਜਦ ਉਹ ਇਹਨਾਂ ਕੰਮ ਕਰਦੀ ਹੈ ਤਾਂ ਡਰਗ ਇਨਸਪੈਕਟਰ ਸੁੱਤੇ ਪਏ ਨੇ ਲੁਧਿਆਣੇ ਦੇ ਡਰਗ ਇਨਸਪੈਕਟਰ ਨੂੰ ਚਾਹੀਦਾ ਉਹ ਡਿਗਰੀਆਂ ਜਾ ਕੇ ਚੈੱਕ ਕਰਨ ਔਰ ਲੁਧਿਆਣੇ ਦੇ ਵਿੱਚ ਖਾਸ ਕਰਕੇ ਇਹਨਾਂ ਦੀ ਤਾਦਾਦ ਲੰਬੀ ਵਧੀ ਜਾਂਦੀ ਕਿਉਂਕਿ ਪਾਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਲੁਧਿਆਣੇ ਦੀ 40 ਲੱਖ ਤੋਂ ਉੱਪਰ ਤੋਂ ਅਸੀਂ ਸਰਕਾਰ ਨੂੰ ਇਹੀ ਮੰਨ ਕਰਦੇ ਆ ਕਿ ਇਹਨਾਂ ਦੀ ਡਿਗਰੀ ਚੈੱਕ ਕੀਤੀ ਜਾਵੇ ਖਾਸ ਕਰਕੇ ਬੀਜੇ ਨਗਰ ਹੈ ਜਨਕਪੁਰੀ ਹੈ ਢੰਡਾਰੀ ਹੈ ਸ਼ੇਰਪੁਰ ਹੈ ਭਾਦਰ ਕੇ ਰੋਡ ਹੈ ਤੋਂ ਹਰ ਜਗ੍ਹਾ ਤੇ ਇਹਨਾਂ ਦੀ ਹੈਗੀ ਹੈ ਸਰਕਾਰ ਨੂੰ ਚਾਹੀਦਾ ਕਿ ਸਰਕਾਰ ਇਹਦਾ ਕੰਮ ਕਰੇ ਚੋਲਾ ਛਾਪ ਡਾਕਟਰ ਹੈ ਕਿ ਇਹ ਵੀ ਇੱਕ ਮਾਫੀਆ ਹੈ ਮਾਫੀ ਇਹ ਵੀ ਇੱਕ ਮਾਫੀਆ ਨੇ ਔਰ ਮਾਫੀਆ ਜਿਹੜਾ ਹੈ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਔਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ ਜੇ ਨਹੀਂ ਹੋਇਆ ਤਾਂ 15 ਦਿਨਾਂ ਦੇ 15 ਦਿਨਾਂ ਤੇ ਜੇਕਰ ਤੇਦ ਵਿਭਾਗ ਨੇ ਕੋਈ ਕਾਰਵਾਈ ਨਾ ਕੀਤੀ ਤੇ ਦਫਤਰ ਦਾ ਘਰਾਵ ਕੀਤਾ ਜਾਊਗਾ ਉੱਥੇ ਧਰਨਾ ਲਾਇਆ ਜਾਊਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਮਨੋਜ ਚੋਹਾਨ ਸਾਬਕਾ ਤੇਤ ਮੰਤਰੀ ਸਤਪਾਲ ਗੁਸਾਈ ਜੀ ਦਾ ਹੋਛਦੀ ਵੀ ਰਹਿ ਚੁਆ ਜੀ ਤੇ ਮੈਂ ਪੂਰਵ ਪ੍ਰਧਾਨ ਮੰਤਰੀ ਅਦਰਸ਼ ਗ੍ਰਾਮ ਯੋਜਨਾ ਪਰ ਸਰਕਾਰ ਕੋ ਮੈਂਬਰ ਵੀ ਰਹਿ ਚੁਕਿਆ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਤੁਹਾਡੇ ਚੈਨਲ ਰਾਏ ਜੀ ਲੁਧਿਆਣਾ ਸ਼ਹਿਰ ਪੰਜਾਬ ਦੇ ਅੰਦਰ ਜਿਹੜੇ ਝੋਲਾ ਛਾਪ ਡਾਕਟਰ ਹੈਗੇ ਆ ਇਹ ਕਿ ਬਹੁਤ ਵੱਡਾ ਮਾਫੀਆ ਆਪਾਂ ਤੇ ਕਿਸੇ ਨੂੰ ਕਿੰਨੇ ਹੋਰ ਚੀਜ਼ਾਂ ਦਾ ਮਾਫੀਆ ਮਗਰ ਇਹ ਜ਼ਿੰਦਗੀ ਦਾ ਮਾਫੀ ਆ ਲੁਧਿਆਣਾ ਪੰਜਾਬ ਦੇ ਅੰਦਰ ਬੈਠਾ ਜੀ ਆਹ ਤੋਂ 7-8 ਸਾਲ ਲਗਾਤਾਰ ਹੋ ਰਿਹਾ ਜੀ ਇਹ ਮਾਫੀਆ ਵੱਧਦਾ ਜਾ ਰਿਹਾਗਾ ਜੇ ਕਿਸੇ ਦੇ ਬੁਖਾਰ ਹੁੰਦੀ ਹੈ ਤੇ ਝੋਲਾ ਛਾਪ ਡਾਕਟਰ ਬਿਨਾਂ ਡਿਗਰੀ ਦੇ ਇੰਜੈਕਸ਼ਨ ਲਾ ਦਿੰਦੇ ਆ ਜੇ ਕਿਸੇ ਦੇ ਫੀਨਸੀ ਹੁੰਦੀ ਹੈ ਤੇ ਉਹਦਾ ਚੀਰਾ ਲਾ ਕੇ ਉਹਨੂੰ ਟੰਕੇ ਲਾ ਦਿੰਦੇ ਆ ਇਹਨਾਂ ਨੂੰ ਪਤਾ ਹੀ ਹੈ ਨਹੀਂ ਜੀ ਡਾਕਟਰਾਂ ਨੇ ਕਰਨਾ ਕੀ ਹੁੰਦਾਗਾ ਇਹਨੇ ਨੇ ਵੱਡੇ ਹਸਪੀਟਲ ਹੈਗੇ ਆ ਐਮਬੀਬੀਐਸ ਡਾਕਟਰ ਬੈਠੇ ਆ ਝੋਲਾ ਛਾਪ ਡਾਕਟਰ ਇਥੇ ਲੁਧਿਆਣਾ ਪੰਜਾਬ ਦੇ ਅੰਦਰ ਕਿਉਂ ਬੈਠੇ ਆ ਨਾ ਡਿਗਰੀ ਇਹਨਾਂ ਨੇ ਕੋਈ ਕਿਸੇ ਆਯੁਰਵੈਦਿਕ ਦੀ ਸ਼ਾਪ ਉਹ ਇੰਗਲਿਸ਼ ਦਵਾਈਆਂ ਵੇਚੀ ਜਾਂਦਾ ਜੀ ਅੰਗਰੇਜ਼ੀ ਦਵਾਈਆਂ ਵੇਚੀ ਜਾਂਦਾ ਹੈਗਾ ਮੈਂ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਡੀਸੀ ਸਾਹਿਬ ਤੁਸੀਂ ਲੁਧਿਆਣਾ ਦੇ ਦੇ ਕੇ ਪ੍ਰਸ਼ਾਸਨਿਕ ਅਧਿਕਾਰੀ ਹੋ ਤੁਹਾਡਾ ਫਰਜ਼ ਬੰਦਾ ਹੈ ਲੰਕਾ ਦੀ ਜਨਤਾ ਦੀ ਸੇਵਾ ਵਾਸਤੇ ਜਨਤਾ ਪ੍ਰਸ਼ਾਸਨ ਤੇ ਜਨਤਾ ਦੀ ਸਹੂਲਤਾਂ ਵਾਸਤੇ ਤੁਸੀਂ ਇਸ ਛੋਲਾ ਛਾਪ ਡਾਕਟਰਾਂ ਦੇ ਉੱਪਰ ਨਕੇਲ ਪਾਓ ਤਾਂ ਕਿ ਲੁਧਿਆਣਾ ਸ਼ਹਿਰ ਨੂੰ ਅਸੀਂ ਬਿਮਾਰੀਆਂ ਤੋਂ ਦੂਰ ਸਭ ਤੋਂ ਵੱਡੀ ਬਿਮਾਰੀ ਛੋਲਾ ਛਾਪ ਡਾਕਟਰ ਹੈ ਜੀ ਲੁਧਿਆਣੇ ਦੇ ਠੀਕ ਹਨ ਬਹੁਤ ਸਾਰੇ ਲੋਕਾਂ ਦੇ ਕੰਮ ਕਰਕੇ ਜੀ ਨਾਂ ਦੇ ਡਾਕਟਰਾਂ ਉਹ ਵੀ ਜੀ ਹੁੰਦਾ ਉਹੀ ਕਹਿ ਰਹੇ ਜੀ ਡਾਕਟਰ ਸੀਧਨ ਹੈ ਜੀ ਜਿੱਦਾਂ ਸਾਡੇ ਹੈਪੀਨ ਦਾ ਸੈਟ ਢੰਡਾਰੀ ਵਿਜੇਨਗਰ ਫੋਕਲ ਪੁਆਇੰਟ ਐਡਾਈਜੀ ਈਡਬਲਯੂ ਐਸ ਕਲੋਨੀ ਦੇ ਸੰਜੇ ਗਾਂਧੀ ਕਲੋਨੀ ਅੰਦਰ ਵੀ ਚੋਲਾ ਛਾਪ ਡਾਕਟਰ ਬੈਠੇ ਸਾਡੇ ਕੋਲ ਸ਼ਿਕਾਇਤਾਂ ਆਂਦੀ ਹੈ ਮਗਰ ਲੋਕੀ ਕਈ ਮਾਫੀਆਂ ਨਾਲ ਨਿਕਲੇ ਹੋਏ ਹੈ ਜਿ ਉਹ ਲਿਖਤ ਰੂਪ ਚ ਸਾਨੂੰ ਨਹੀਂ ਦੇ ਸਕਦੇ ਸਾਨੂੰ ਇਹ ਦੱਸ ਸਕਦੇ ਹੈਗਾ ਵੀ ਇਸ ਕਲੋਨੀ ਦੇ ਅੰਦਰ ਇਹ ਚੋਲਾ ਛਾਪ ਡਾਕਟਰ ਬੈਠੇ ਜਿਨ੍ਹਾਂ ਨੂੰ ਕੁਝ ਪਤਾ ਹੀ ਹੈ ਨਹੀਂ ਹੈ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਮਾਨ ਸਤਕਾਰਯੋ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਹੈਲਥ ਨੂੰ ਵੀ ਜਲਦ ਜਲਦ ਇਨ ਚੋਲਾ ਛਾਪ ਡਾਕਟਰ ਦੇ ਨਕੇਲ ਪਾਈ ਜਾ ਤੇ ਸਿਵਲ ਸਰਜਨ ਨੂੰ ਹਦਾਇਤਾਂ ਦਿੱਤੀ ਜਾਂਦੀ ਇਹਨਾਂ ਦੇ ਉੱਪਰ 200 302 ਦਾ ਪਰਚਾ ਹੋਣ ਕਿਉਂਕਿ ਜਾਨਲੇਵਾ ਬਿਮਾਰੀਆਂ ਹੀ ਫਲਾਉਂਦੇ ਚੋਲਾ ਛਾਪ ਡਾਕਟਰ ਨਾ ਕਿ ਕੋਈ ਹੋਰ ਸਰ ਹਲੇ ਹੀ ਹੋਊਗਾ ਜਾਂ ਤੇ ਸੋਸ਼ਲ ਵਰਕਰ ਜੀ ਨੂੰ ਕਹਿੰਦੇ ਜਿੱਦੇ ਸਾਡੇ ਅੰਬੇਡਕਰ ਯੂਥ ਸੈ ਇਨਾਂ ਦੇ ਰਾਜਕੁਮਾਰ ਹੈਪੀ ਜੀ ਪੰਜਾਬ ਦੇ ਪ੍ਰਧਾਨ ਹੈ ਸਾਡੇ ਗੁਰਦੀਪ ਚਾਵਲਾ ਜੀ ਹੈਗੇ ਆ ਹੋਰ ਸਾਡੇ ਸੱਜਣ ਮਿੱਤਰ ਹੈਗੇ ਪਰ ਆ ਸਾਡੇ ਇੱਕ ਜੇ ਸਿਵਲ ਸਰਜਨ ਜੀ ਕੋਲ ਪੜੀ ਆਬਦੀ ਟੀਮ ਨਹੀਂ ਹੈਗੀ ਤੇ ਸੋਸ਼ਲ ਵਰਕਰ ਨੂੰ ਨਾਲ ਲਵੇ ਤੇ ਇਹਨਾਂ ਦੇ ਨਾਲ ਮਿਲ ਕੇ ਲੁਧਿਆਣਾ ਸ਼ਹਿਰ ਨੂੰ ਬਿਮਾਰੀ ਤੋਂ ਨਿਜਾਤ ਦਿਲਾਣ ਤੇ ਉਹ ਝੋਲਾ ਛਾਪ ਡਾਕਟਰਾਂ ਦੇ ਉੱਪਰ ਕਾਰਵਾਈ ਕਰਾਣ ਵੀ ਇਹ ਦੱਸੂਗੇ ਵੀ ਇਹ ਝੋਲਾ ਛਾਪ ਡਾਕਟਰ ਇਹਦਾ ਹੈਗਾ ਤੇ ਸਿਵਲ ਸਰਜਨ ਨੂੰ ਹਦਾਇਤਾਂ ਮਿਲੇ ਨਾ ਤਾਂ ਹੀ ਨਾ ਹਦਾਇਤਾਂ ਕਿਹਨੇ ਦੇਣੀ ਹੈ ਸਰਕਾਰਾਂ ਦੇਣੀ ਹੈ ਜੇ ਸਰਕਾਰ ਹਦਾਇਤਾਂ ਦੇ ਦੇ ਸਿਵਲ ਸਰਜਨ ਨੂੰ ਸਾਡੀ ਟੀਮ ਹੈਪੀ ਦੀ ਟੀਮ ਜੀ 24 ਘੰਟੇ ਪ੍ਰਸ਼ਾਸਨ ਦੇ ਨਾਲ ਖੜਨ ਨੂੰ ਤਿਆਰ ਹੈਗੀ ਹੈ ਤੇ ਝੋਲਾ ਛਾਪ ਡਾਕਟਰਾਂ ਦੇ ਉੱਪਰ ਕਾਰਵਾਈ ਕਰਾਣ ਨੂੰ ਤਿਆਰ ਬੈਠੀ ਹੈ ਆਵਾਜ਼ ਨੂੰ ਕੀ ਪੈਸੇ ਮੈਂ ਤੇ ਕਹਿੰਦਾ ਜਾਓ ਮਗਰ ਉਸ ਡਾਕਟਰ ਕੋ ਜਾਓ ਜਿਹੜਾ ਤੁਹਾਡਾ ਇਲਾਜ ਏ ਨੂ ਦਾ ਇਲਾਜ ਨੂ ਤੇ ਹੀ ਕਰੇ ਉਂਗਲ ਦਾ ਇਲਾਜ ਨਾ ਕਰੇ ਪੂਰਾ ਬਿਮਾਰੀ ਨੂ ਨੂ ਹੈਗੀ ਏ ਜੀ ਉਂਗਲ ਨੂ ਨਹੀਂ ਹੈਗੀ ਐ ਨੂ ਦਾ ਇਲਾਜ ਕਰੇ ਬਿਮਾਰੀ ਦਾ ਨਾ ਕਰੇ ਉਸ ਡਾਕਟਰ ਕੋ ਜਾਓ ਦਿਤਾਈ ਮੈਨੂੰ ਹੈਪੀ ਜੀ ਨੇ ਕਿਹਾ ਜੀ ਹੈਪੀ ਜੀ ਦੇਖੋ ਜੀ ਕੋਈ ਕਾਰਵਾਈ ਨਹੀਂ ਕਿਵੇਂ ਦੇਖਦੇ ਨਾ ਦੇਖੋ ਜੀ ਹੈਪੀ ਜੀ ਸਾਡੇ ਹਮੇਸ਼ਾ ਹੀ ਸਮਾਜ ਪ੍ਰਤੀ ਸੇਵਾ ਕਰਦੇ ਆ ਰਹੇ ਐ ਮੈਂ ਵੀ ਹੈਪੀ ਜੀ ਕੋ ਜੇ ਕੋਈ ਗਰੀਬ ਬੰਦਾ ਭੇਜਦਾ ਇਲਾਜ ਵਾਸਤੇ ਤੇ ਆਪਣਾ ਸਾਰਾ ਕੰਮ ਛੱਡ ਕੇ ਹੈਪੀ ਜੀ ਉਹਦਾ ਇਲਾਜ ਕਰਾਣ ਨੂੰ ਪਹੁੰਚਦੇ ਆ ਤੇ ਨਿਊ ਸ਼ੁਲਕ ਬਿਨਾ ਪੈਸਿਆਂ ਤੋਂ ਹੈਪੀ ਜੀ ਆਪਣਾ ਉਹਨਾਂ ਦਾ ਇਲਾਜ ਕਰਾਉਂਦੇ ਹੋ ਹੋ ਤਾਂ ਕਿਤੇ ਇਹਨਾਂ ਦੇ ਵੀ ਉਹ ਪੈਸੇ ਵੀ ਲੱਗਦੇ ਆ ਮੈਂ ਇਹਨਾਂ ਨੂੰ ਸਲੂਟ ਕਰਦਾ ਹੈਪੀ ਜੀ ਰੋ ਮਗਰ ਮੈਂ ਤੁਹਾਡੇ ਚੈਨਲ ਨੂੰ ਇੱਕ ਬੇਨਤੀ ਕਰੂੰਗਾ ਵੀ ਜਿੱਦਾਂ ਤੁਸੀਂ ਸਾਡੇ ਕੋਲ ਅੱਜ ਆਏ ਹੈਗੇ ਸਾਡੇ ਸਾਡੇ ਭਰਾਵਾਂ ਦੇ ਉੱਪਰ ਅਸ਼ੀਰਵਾਦ ਰਹਿਣ ਇਦਾ ਹੀ ਸਿਵਲ ਸੱਜ ਤੇ ਡੀਸੀ ਸਾਹਿਬ ਨੂੰ ਵੀ ਬਿਆਨ ਕਰੋ ਕਿ ਡੀਸੀ ਸਾਹਿਬ ਤੁਸੀਂ ਲੁਧਿਆਣੇ ਦੇ ਪ੍ਰਸ਼ਾਸਨ ਦੇ ਅਧਿਕਾਰੀ ਹੋ ਤੁਹਾਡੀ ਰਹਿਣ ਵਿੱਚ ਲੁਧਿਆਣੇ ਸ਼ਹਿਰ ਚੱਲ ਰਿਹਾ ਜਨਤਾ ਤੁਹਾਡੇ ਭਰੋਸੇ 'ਤੇ ਬੈਠੀ ਹੈ ਤੁਸੀਂ ਕੀ हां जी ਮਦਦ ਕੀ ਕਹਿਣਾ ਚਾਹਦੇ ਹੋ ਪੁਛੇ ਹੋ ਰਾਜਮਨੈਟ ਤੋਂ ਜਿਹੜਾ ਪੁਲਾਸ ਵਾਲਾ ਮੈਂ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਲੱਖੀ ਸਿੰਘ ਹੈ ਜੀ ਮੈਂ ਗੜਵਾਲ ਨੌਜਵਾਨ ਸਭਾ ਦਾ ਪ੍ਰਧਾਨ ਆ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮਤਲਬ ਜਿਹੜੇ ਰਾਜਕੁਮਾਰ ਹੈਪੀ ਜੀ ਨੇ ਜੋ ਇਹ ਪ੍ਰੋਗਰਾਮ ਰੱਖਿਆ ਹੈ ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਮਤਲਬ ਇਹ ਜਿਹੜੇ ਚੋਲਾ ਸਾਹਿਬ ਡਾਕਟਰ ਹੈਗੇ ਇਹਨਾਂ ਦੇ ਲਈ ਮਤਲਬ ਇਹ ਆ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਕਿ ਵਾਕਈ ਨਾਲ ਕੋਈ ਲੈਸੈਂਸ ਹੈਗਾ ਯਾਨੀ ਕੋਈ ਕੋਈ ਡਿਗਰੀ ਹੈਗੀ ਮਤਲਬ ਕਿ ਜੋ ਕਲੀਨਿਕ ਖੋਲ ਕੇ ਬੈਠੇ ਹੋਏ ਆ ਤੇ ਜਿਹੜੇ ਗਰੀਬ ਜਨਤਾ ਹੈਗੀ ਆ ਉਹਨਾਂ ਨੂੰ ਸਸਤੀ ਦਵਾਈ ਕਰਕੇ ਗਰੀਬੀ ਕਰਕੇ ਉਹਨਾਂ ਕੋਲ ਲੈ ਰਹੇ ਆ ਜਦੋਂ ਸੀਰੀਅਸ ਹੋ ਜਾਂਦਾ ਉਹਨੂੰ ਕਹਿੰਦੇ ਤੁਸੀਂ ਸੀਐਮਸੀ ਲੈ ਜਾਓ ਡੀਐਮਸੀ ਲੈ ਜਾਓ ਪਰ ਜਦੋਂ ਉੱਥੇ ਜਾਂਦਾ ਹੁਣ ਗਰੀਬ ਬੰਦੇ ਕੋਲ ਪੈਸੇ ਨਹੀਂ ਹੁੰਦਾ ਉਹਨਾਂ ਦੇ ਘਰੇ ਮੌਤ ਹੋ ਜਾਂਦੀ ਹੈ ਤੇ ਇਸ ਲਈ ਅਸੀਂ ਇਹ ਚਾਹੁੰਦੇ ਆ ਸਰਕਾਰ ਤੋਂ ਸਾਡੀ ਇਹ ਦਰਖਾਸਤ ਹੈਗੀ ਆ ਕਿ ਇਹ ਚੋਲਾ ਸਾਹਿਬ ਜਿਹੜੇ ਡਾਕਟਰ ਹੈਗੇ ਇਹਨਾਂ ਦੀ ਚੈਕਿੰਗ ਕੀਤੀ ਜਾਏ ਕਿ ਵਾਕਈ ਦਵਾਈ ਸਹੀ ਦੇ ਰਹੇ ਆ ਕਿ ਨਹੀਂ ਦੇ ਰਹੇ ਆ ਮਾਸਟਰ ਜੀ ਤਾਂ ਸਿਕਾ ਰੱਬ ਜੀ ਨਾਲ ਪਰ ਸਰਕਾਰ ਨੇ ਇਹ ਕੁਝ ਸੁਣਵਾਈ ਵੀ ਨਹੀਂ ਦਿੱਤੀ ਦੇਖੋ ਜੀ ਅਸੀਂ ਪਹਿਲਾਂ ਵੀ ਮਤਲਬ ਸਿਵਲ ਸਰਜਨ ਦੇ ਕੋਲ ਦੇ ਕੇ ਆਏ ਆ ਮੰਗ ਪੱਤਰ ਤੇ ਸੁਣਵਾਈ ਚਲੋ ਹੋਈ ਵੀ ਹੋਣੀ ਪਰ ਜਿਸ ਤਰ੍ਹਾਂ ਅਸੀਂ ਚਾਹੁੰਦੇ ਉਸ ਤਰ੍ਹਾਂ ਨਹੀਂ ਹੋਈ ਹੈ ਤੇ ਅਸੀਂ ਇੱਕ ਵਾਰ ਫਿਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਅਸੀਂ ਪਹਿਲਾਂ ਵੀ ਇੱਕ ਇਹ ਕਿਹਾ ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਵੀ ਗਰੀਬ ਜਨਤਾ ਨਾਲ ਜਿਹੜਾ ਤੱਕ ਹੋ ਰਿਹਾ ਝੋਲਾ ਛਾਪ ਡਾਕਟਰਾਂ ਦਾ ਇਹ ਸੇ ਬੰਦ ਕੀਤਾ ਜਾਵੇ ਆਪੇ ਦੇ ਗੁੰਮੇ ਦੇ ਰਿਆ ਬੁੜਿਆਂ ਨੂੰ ਸਦਾ ਬਸਤਾ ਦਿੱਤਾ ਜਾਂਦਾ ਉਹ ਇਦਾਂ ਜੀ ਕੀ ਕਰ ਡੇਂਗੂ ਬਲੇਰੀਆ ਕਰਕੇ ਅਗਰ ਕਿਸੇ ਨੂੰ ਕੋਈ ਬਿਮਾਰੀ ਲੱਗਦੀ ਹੈ ਉਹ ਫਿਰ ਵੀ ਚੋਲਾ ਸ਼ਾਬ ਕੋਲ ਜਾਂਦਾ ਤੇ ਚੋਲਾ ਸ਼ਾਬ ਨੂੰ ਪਤਾ ਹੀ ਨਹੀਂ ਹੈਗਾ ਇਹਨੂੰ ਬਿਮਾਰੀ ਕੀ ਹੈ ਉਹਨੂੰ ਗੋਲੀਆਂ ਦੇਈ ਜਾਂਦਾ ਤੇ ਜਦੋਂ ਬਿਮਾਰੀ ਵੱਧ ਜਾਂਦੀ ਹੈ ਉਹਨੂੰ ਵੱਡੇ ਹਸਪਤਾਲ ਭੇਜਦੇ ਆ ਤੇ ਗਰੀਬ ਬੰਦੇ ਨਾ ਤੱਕਾ ਹੋ ਜਾਂਦੇ ਜੀ ਤੇ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਵੀ ਆ ਚੈਕਿੰਗ ਇਹਦੀ ਹੋਣੀ ਚਾਹੀਦੀ ਹੈ ਧੰਨਵਾਦ ਇੱਕ ਮਿੰਟ ਕੋ ਯਾਰ ਲੈ ਲਈ ਸ਼ਾਟ ਹਣਾ ਰੋਕੇ ਕੰਮ ਕਰ ਲਦਾ ਹੈ ਨਾ ਕਰ ਮੈਨੂੰ ਜਾਣਾ ਰੇਟ ਅੱਛਾ ਕਰਨੀਆ ਤੂੰ ਥੋੜੀ ਮਾਰਨੀ ਹੈ